ਅਬਰਾਹਮ ਬਜ਼ੁਰਗ ਸੀ ਤੇ ਸਾਰਾ ਕਾਹਲੀ ਪੈ ਜਾਂਦੀ ਸੀ, ਭਾਵੇਂ ਜਿੱਦਾਂ ਦੇ ਮਰਜ਼ੀ ਸੀ, ਜੇ ਪਰਮੇਸ਼ਵਰ ਦੀ ਆਵਾਜ਼ ਉਹਨਾਂ ਦੀ ਜ਼ਿੰਦਗੀ ਵਿੱਚ ਆਈ ਤਾਂ ਫਲਦਾਰ ਜ਼ਰੂਰ ਹੋਏ ਉਹ। ਹਾਲੇਲੂਇਆ। ਭਾਵੇਂ ਤੁਸੀਂ ਜਿੱਦਾਂ ਦੇ ਮਰਜ਼ੀ ਆ, ਜੇ ਤੁਸੀਂ ਚੁਣੇ ਗਏ ਆ ਨਾ, ਇੱਕ ਚੰਗੇ ਕੰਮ ਲਈ ਹੀ ਤੁਸੀਂ ਚੁਣੇ ਗਏ ਆ। ਬਹੁਤ ਲੋਕੀ ਆ, ਕਈ ਵਾਰੀ ਨਾ ਉਹ ਹੈਰਾਨ ਹੋ ਜਾਂਦੇ ਆ ਜਦੋਂ ਚਰਚ ਵਿੱਚ ਆਉਂਦੇ ਆ, ਤੇ ਮੈਨੂੰ ਵੀ ਆਣ ਕੇ ਕਈ ਤਾਂ ਆਫਿਸ ਵਿੱਚ ਮਿਲਦੇ ਆ, ਕਹਿੰਦੇ ਸਿਸਟਰ ਜੀ ਤੁਹਾਨੂੰ ਪਤਾ ਤੁਹਾਡੀ ਚਰਚ ਵਿੱਚ ਜਿਹੜਾ ਫਲਾਨਾ ਬੰਦਾ ਆ ਉਹ ਸ਼ਰਾਬ ਪੀਂਦਾ ਆ। ਮੈਂ ਕਿਹਾ ਅੱਛਾ ਚੱਲ ਕੋਈ ਗੱਲ ਨਹੀਂ। ਲੈ ਪਾਸਟਰ ਹੋ ਕੇ ਕੀ ਕਹਿੰਦੀ ਆ? ਕਹਿੰਦੀ ਕੋਈ ਗੱਲ ਨਹੀਂ, ਵੀ ਹਸਪਤਾਲ ਰੋਗੀਆਂ ਨੇ ਨਹੀਂ ਆਉਣਾ ਤਾਂ ਹੋਰ ਕਿੰਨੇ ਆਉਣਾ ਆ? ਹਾਲੇਲੂਇਆ। ਕਈ ਵਾਰੀ ਭੈਣਾਂ ਆਣ ਕੇ ਕਹਿਣਗੀਆਂ ਸਿਸਟਰ ਜੀ ਉਹ ਜਿਹੜੀ ਫਲਾਨੀ ਆ ਨਾ ਉਹਦਾ ਘਰ ਵਾਲਾ ਬਾਹਰ ਆ, ਉਹਦਾ ਕਰੈਕਟਰ ਠੀਕ ਨਹੀਂ ਆ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਉਹਨੂੰ ਆਈ ਜਾਣ ਦੇ। ਮੁੜ ਕੇ ਮੈਨੂੰ ਪਤਾ ਲੱਗਾ ਛੇ ਸੱਤ ਮਹੀਨੇ ਹੋ ਗਏ ਉਹ ਭੈਣ ਆਪ ਹੀ ਨਹੀਂ ਆ ਰਹੀ। ਪਤਾ ਕਰਾਇਆ ਕਾਹਤੋਂ ਨਹੀਂ ਆ ਰਹੀ? ਕਹਿੰਦੀ ਉੱਥੇ ਤਾਂ ਇਹੋ ਜਿਹੇ ਲੋਕੀ ਜਾਂਦੇ, ਅਸੀਂ ਕੀ ਲੈਣ ਜਾਣਾ ਉੱਥੇ। ਪ੍ਰਭੂ ਯਿਸੂ ਮਸੀਹ ਨੇ ਕਿਹਾ ਵੈਦ ਦੀ ਲੋੜ ਰੋਗੀਆਂ ਨੂੰ ਆ, ਮੈਂ ਪਾਪੀਆਂ ਲਈ ਆਇਆ ਆ, ਧਰਮੀਆਂ ਲਈ ਨਹੀਂ। ਉਹ ਪਾਪੀਆਂ ਨੂੰ ਬਚਾਉਣ ਦੇ ਲਈ ਆਇਆ ਆ। ਇਸੇ ਲਈ ਤਾਂ ਉਹ ਚਰਚ ਵਿੱਚ ਆ ਰਹੀ ਆ ਕਿਉਂਕਿ ਉਹ ਉਸ ਕਰੈਕਟਰ ਤੋਂ ਆਜ਼ਾਦ ਹੋਣਾ ਚਾਹੁੰਦੀ ਆ। ਇਸੇ ਲਈ ਤਾਂ ਸ਼ਰਾਬੀ ਚਰਚ ਵਿੱਚ ਆ ਰਿਹਾ ਕਿਉਂਕਿ ਉਹ ਸ਼ਰਾਬ ਛੱਡਣਾ ਚਾਹੁੰਦਾ, ਅਦਰਵਾਈਜ਼ ਇੱਥੇ ਕਿਹੜਾ ਸ਼ਰਾਬ ਵਿਕਦੀ ਆ ਵੀ ਉਹ ਖਰੀਦਣ ਆਇਆ ਆ। ਅਗਰ ਤੁਹਾਨੂੰ ਇੱਥੇ ਕੋਈ ਨਸ਼ੇਬਾਜ਼ ਨਜ਼ਰ ਆ ਰਿਹਾ ਆ, ਇੱਥੇ ਨਸ਼ਾ ਨਹੀਂ ਵਿਕਦਾ, ਇੱਥੇ ਉਹ ਇਸ ਲਈ ਆਇਆ ਕਿਉਂਕਿ ਇੱਥੇ ਨਸ਼ਾ ਛਡਾਉਣ ਦੇ ਲਈ ਪ੍ਰਾਰਥਨਾ ਕੀਤੀ ਜਾਂਦੀ ਆ। ਅਗਰ ਕੋਈ ਇੱਥੇ ਤੁਹਾਨੂੰ ਝਗੜਾਲੂ ਨਜ਼ਰ ਆ ਰਿਹਾ, ਕੋਈ ਵਿਗੜਿਆ ਹੋਇਆ ਨਜ਼ਰ ਆ ਰਿਹਾ ਆ, ਕੋਈ ਵਿਭਚਾਰੀ ਨਜ਼ਰ ਆ ਰਿਹਾ ਆ, ਹੈਰਾਨ ਹੋਣ ਦੀ ਜ਼ਰੂਰਤ ਨਹੀਂ। ਤੁਸੀਂ ਤੇ ਮੈਂ ਕੌਣ ਸੀ? ਉਹੀ ਤਾਂ ਸੀ, ਪਰ ਆਉਂਦੇ ਰਹੇ ਤੇ ਉਹਨੇ ਹੋਰ ਤੋਂ ਹੋਰ ਬਣਾ ਦਿੱਤੇ। ਹਾਲੇਲੂਇਆ। ਤੁਸੀਂ ਆਈ ਜਾਇਓ, ਤੁਸੀਂ ਦੇਖੋਗੇ ਉਹ ਵੀ ਹੋਰ ਤੋਂ ਹੋਰ ਹੋ ਜਾਣਗੇ, ਉਹ ਵੀ ਪਰਮੇਸ਼ਵਰ ਦੇ ਗਵਾਹ ਬਣ ਜਾਣਗੇ।
ਇਸ ਲਈ ਚਰਚ ਵਿੱਚ ਕਿਸੇ ਵਿਗੜੇ ਹੋਏ ਨੂੰ ਦੇਖ ਕੇ ਹੈਰਾਨ ਹੋਣ ਦੀ ਜ਼ਰੂਰਤ ਨਹੀਂ। ਜੇ ਆਪਾਂ ਉਹਨੂੰ ਮਨਾ ਕਰ ਦਿੱਤਾ, ਫਿਰ ਉਹ ਵਿਚਾਰਾ ਆਪਣੇ ਸੁਧਾਰ ਲਈ ਕਿੱਥੇ ਜਾਊਗਾ? ਉਹ ਜ਼ਮਾਨੇ ਤੋਂ ਭੱਜ ਕੇ ਤਾਂ ਪਰਮੇਸ਼ਵਰ ਦੇ ਦਰ ਉੱਤੇ ਆਇਆ, ਤੇ ਜੇ ਉਹਨੂੰ ਪਰਮੇਸ਼ਵਰ ਦੇ ਦਰ ਤੋਂ ਵੀ ਆਪਾਂ ਧੱਕਾ ਦੇ ਦਈਏ, ਫਿਰ ਅਸੀਂ ਕਾਹਦੇ ਧਰਮੀ ਹੋਏ? ਇਸ ਲਈ ਇਹ ਇੱਕ ਆਤਮਿਕ ਹਸਪਤਾਲ ਦੀ ਨਿਆਈ ਆ, ਜਿੱਥੇ ਵੱਖ-ਵੱਖ ਰੋਗਾਂ ਨਾਲ ਪੀੜਤ ਵਿਅਕਤੀ ਤੁਹਾਨੂੰ ਮਿਲਣਗੇ। ਕੋਈ ਬੁਰੀ ਆਦਤ ਤੋਂ ਪੀੜਤ ਆ, ਕੋਈ ਗੁੱਸੇ ਤੋਂ ਪੀੜਤ ਆ, ਕੋਈ ਖੂਨੀ ਵੀ ਹੋ ਸਕਦਾ, ਕੋਈ ਨਸ਼ਾ ਵੇਚਣ ਵਾਲਾ ਹੋ ਸਕਦਾ, ਕੋਈ ਨਸ਼ਾ ਖਰੀਦਣ ਵਾਲਾ ਹੋ ਸਕਦਾ, ਕੋਈ ਨਸ਼ਾ ਕਰਨ ਵਾਲਾ ਹੋ ਸਕਦਾ, ਪਰ ਜਿੰਨੇ ਇੱਥੇ ਆਏ ਆ, ਉਹ ਆਪਣੀ ਉਸ ਆਦਤ ਤੋਂ ਛੁਟਕਾਰਾ ਪਾਉਣ ਲਈ ਆਏ ਆ ਤੇ ਛੁਟਕਾਰਾ ਪਾ ਕੇ ਜਾਣਗੇ ਯਿਸੂ ਮਸੀਹ ਦੇ ਨਾਮ 'ਚ। ਉਹ ਚੰਗੇ ਹੋ ਜਾਣਗੇ, ਉਹਨਾਂ ਨੂੰ ਦੁਸ਼ਟ ਆਤਮੇ ਛੱਡ ਕੇ ਜਾਣਗੇ। ਔਰ ਮੈਂ ਕਹਿੰਦੀ, ਅੱਜ ਤੁਹਾਡੇ ਛੁਟਕਾਰੇ ਦਾ ਦਿਨ ਆ, ਅੱਜ ਤੁਹਾਡੇ ਚੰਗੇ ਹੋਣ ਦਾ ਦਿਨ ਆ।